ਮਹੰਤ ਰਾਮਦਾਸ ਜੀ ਨੇ ਤੇ ਡੇਰੇ ਦੇ ਜਿਹੜੇ ਸਪੋਕਸਪਰਸਨ ਨੇ, ਉਹਨਾਂ ਨੇ ਖੁਲਾਸਾ ਸਾਰਾ ਕਰਤਾ। ਇਹਦਾ ਐਂਗਲ ਇੱਕ ਹੋਰ ਹੈ, ਪਰ ਹੁਣ ਤਾਂ ਤੁਸੀਂ ਬਾਬਾ ਜੀ ਨੇ ਸ਼ਰਧਾ ਨਾਲ ਦੱਸਿਆ, ਕਿਉਂਕਿ ਇਹ ਸੌ ਸਾਲ ਤੋਂ ਨੇੜੇ ਉਹ ਮਾੜੀ ਉੱਤੇ ਲੋਕਾਂ ਸ਼ਰਧਾ ਕੇਂਦਰ ਹੈ ਤੇ ਭਾਈ ਸਾਹਿਬ ਨੇ ਲੀਗਲੀ ਦੱਸਿਆ। ਜਿਹੜਾ ਮੈਂ ਐਂਗਲ ਦੱਸਣ ਲੱਗਿਆ, ਉਹਨੂੰ ਸੁਣ ਕੇ ਸ਼ਾਇਦ ਤੁਹਾਡੇ ਰੌਂਗਟੇ ਨਾ ਖੜੇ ਹੋ ਜਾਣ ਕਿਤੇ, ਕਿਉਂਕਿ ਤੁਸੀਂ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਇੱਥੇ ਮੈਨੂੰ ਪਾਰਟੀ ਨਾਲ ਆਉਣਾ ਪੈਣਾ। ਮੈਂ ਗੁਸਤਾਖੀ ਦੀ ਮਾਫੀ ਮੰਗ ਲਾਂ ਪਹਿਲਾਂ, ਕਿਉਂਕਿ ਉਹ ਗੱਲ ਖੁੱਲਣੀ ਨਹੀਂ ਹੈ। ਜਿਵੇਂ ਕਹਿ ਰਹੇ ਵੀ ਪ੍ਰੈਸ ਕਾਨਫਰੰਸ ਨੇ ਖੁੱਲਣਾ ਹੀ ਨਹੀਂ ਹੈ, ਤਾਂ ਕੈਨਵਸ ਵੱਡਾ ਨਹੀਂ ਹੋਣਾ ਜੇ ਮੈਂ ਗੱਲ ਨਾ ਦੱਸਾਂ। ਹੋਇਆ ਕੀ ਕਿ ਸਰਕਾਰ, ਅਸੀਂ ਲੈਂਡ ਗ੍ਰੈਬਿੰਗ ਕਹਿੰਦੇ ਆ, ਗ੍ਰੈਬਿੰਗ ਮਤਲਬ ਜ਼ਮੀਨ ਖੋਹਣਾ, ਦੱਬਣਾ ਤੇ ਹੜਪਣਾ। ਸਰਕਾਰ ਲੈਂਡ ਪੂਲਿੰਗ ਕਹਿ ਕੇ ਸਕੀਮ ਲੈ ਕੇ ਆਈ ਸੀ। ਕਮਾਲ ਦੀ ਗੱਲ ਹੈ ਕਿ ਮੈਂ ਅਕਾਲੀ ਦਲ ਦਾ ਜ਼ਿਲ੍ਹਾ ਪ੍ਰਧਾਨ ਆ, ਅਸੀਂ ਉਹਦੇ ਖਿਲਾਫ ਲੜਾਈ ਲੜੀ, ਤਿੰਨ ਧਰਨੇ ਦਿੱਤੇ, ਚੌਥਾ ਧਰਨਾ ਪਟਿਆਲੇ ਆਇਆ ਸੀ। ਦਾਸ ਦੀ ਵੀ ਜ਼ਿੰਮੇਵਾਰੀ ਸੀ ਉਹਦੇ ਵਿੱਚ, ਦਿਹਾਤੀ ਪ੍ਰਧਾਨ ਦੀ ਤੇ ਮੇਰੀ ਮੁੱਖ ਜ਼ਿੰਮੇਵਾਰੀ ਸੀ। ਚੌਥੇ ਧਰਨੇ ਸਰਕਾਰ ਨੌਕਆਊਟ ਗਿਰੀ ਹੈ ਤੇ ਤੁਸੀਂ ਸਭ ਨੇ ਦੇਖਿਆ ਨਾ ਕਿ ਪਾਲਿਸੀ ਵਾਪਸ ਲੈ ਲਈ। ਇਹ ਮੈਂ ਦੱਸੂਗਾ ਕਿਉਂ ਕਹਿ ਰਿਹਾ ਮੈਂ ਗੱਲ ਇਹ। ਉਹਦੇ ਵਿੱਚ ਹੋਇਆ ਕੀ, ਪਾਲਿਸੀ ਵਾਪਸ ਜਦੋਂ ਲਈ, ਉਹ ਤੋਂ ਪਹਿਲਾਂ ਮੋਰਚਾ ਐਲਾਨ ਕਰਤਾ ਸੀ ਅਕਾਲੀ ਦਲ ਨੇ ਮੋਹਾਲੀ 'ਚ। ਚਲੋ ਆਪਾਂ ਉਸ ਗੱਲ 'ਚ ਨਾ ਜਾਈਏ, ਗੱਲ ਨੂੰ ਪਰੇ ਰੱਖੇ, ਸੰਕੋਚੀ ਗੱਲ ਨੂੰ। ਸਰਕਾਰ ਨੂੰ ਹੁਣ ਚਾਹੀਦਾ ਰੁਪਈਆ। ਸਰਕਾਰ ਆ ਕਰਪਟ ਤੇ ਇਸ ਟਾਈਮ ਬਹੁਤ ਬੁਰੀ ਤਰ੍ਹਾਂ ਡੈਮੇਜ ਹੋਇਆ ਵਾ ਇਕਨੋਮਿਕਲੀ। ਤੁਸੀਂ ਦੇਖ ਰਹੇ ਹੋ ਅਠਾਈ ਸੂਬਿਆਂ 'ਚ ਇਸ ਟਾਈਮ ਪੰਜਾਬ ਸਭ ਤੋਂ ਪਿਛਲੇ ਪਾਸੇ ਫਿਰਦਾ। ਹੁਣ ਸਰਕਾਰ ਨੇ ਕੀਤਾ ਕੀ ਸੀ ਕਿ ਤੁਹਾਡੀ ਜ਼ਮੀਨਾਂ ਦੱਬ ਕੇ ਉਹ ਤੇ ਲੋਨ ਲੈਣਾ ਚਾਹੁੰਦੀ ਸਰਕਾਰ ਤੋਂ। ਕੁਝ ਜਿਹੜੇ ਵਾਅਦੇ ਕਰੇ ਪੰਜਾਬ ਦੇ ਲੋਕਾਂ ਨਾਲ, ਉਹਦਾ ਡਰਾਮਾ ਕਰ ਲਈ, ਮਹੀਨਾ ਸਾਲ ਕੇ ਰਹਿ ਗਿਆ ਉਰੇ। ਹੁਣ ਉਹ ਤਾਂ ਸਰਕਾਰ ਨੂੰ ਘਬਰਾਹਟ ਹੋ ਗਈ, ਪਾਲਿਸੀ ਵਾਪਸ ਹੋ ਗਈ, ਸਰਕਾਰ ਦਾ ਰੁਪਈਆ ਹੱਥ 'ਚ ਰਿਹਾ ਨਹੀਂ ਹੈ, ਨਾ ਤਾਂ ਹੇਠਾਂ ਦੇ ਪੈਸੇ ਲੈਣੇ ਸੀ ਬਿਲਡਰ ਤੋਂ ਲੱਭ ਰਹੇ ਨੇ ਕੇਜਰੀਵਾਲ ਸਾਹਿਬ ਨੂੰ, ਤੇ ਨਾ ਸਰਕਾਰ ਨੂੰ ਉੱਪਰ ਦੀ ਕੁਝ ਲੱਭ ਰਿਹਾ। ਹੁਣ ਸਰਕਾਰ ਨੇ ਕੀਤਾ ਕੀ, ਹੋਇਆ ਕੀ ਹੈ ਪੰਜਾਂ ਸੱਤਾਂ ਦਿਨਾਂ ਦੇ ਵਿੱਚ? ਸਰਕਾਰ ਨੂੰ ਪੈਸਾ ਚਾਹੀਦਾ ਹੈ, ਸਰਕਾਰ ਨੇ ਪ੍ਰਸ਼ਾਸਨ ਟਾਈਟ ਕੀਤਾ ਕਿ ਤੁਸੀਂ ਜਿੰਨੇ ਵੀ ਇਹੋ ਜਿਹੇ ਕੋਈ ਪੈਂਡਿੰਗ ਮਸਲੇ ਪਏ ਨੇ ਕੋਰਟਾਂ 'ਚ, ਚਾਹੇ ਲੀਗਲ ਇਲੀਗਲ, ਸਾਰੇ ਢਾਹ ਕੇ ਵੇਚ ਕੇ ਰੈਵਨਿਊ ਜਨਰੇਟ ਕਰੋ। ਸਰਕਾਰ ਹੋ ਗਈ ਅੰਨ੍ਹੀ। ਹੁਣ ਤੁਸੀਂ ਠੰਡੀ ਖੂਹੀ ਤੇ ਗੁਰਦੁਆਰਾ ਸਾਹਿਬ ਦੀ ਕੰਧ ਢਾਤੀ। ਚਲੋ ਲੀਗਲ ਇਲੀਗਲ ਬਾਅਦ ਦੀ ਗੱਲਾਂ ਨੇ, ਗੱਲ ਹੈ ਵੀ ਉੱਥੇ ਜਿਹੜੇ ਮੁਲਾਜ਼ਮ ਗਏ, ਅਪਸ਼ਬਦ ਬੋਲ ਕੇ ਆਏ ਆਪਣੇ ਉਹਦੇ ਬਾਰੇ, ਨਿਸ਼ਾਨ ਸਾਹਿਬ ਬਾਰੇ। ਇੱਕ ਮੈਨੂੰ ਵੀਰ ਦਾ ਸ਼ਹਿਰ 'ਚ ਫੋਨ ਆਇਆ, ਮੈਨੂੰ ਕਹਿੰਦਾ ਜੀ ਮਹਾਰਾਜ ਦਾ ਪ੍ਰਕਾਸ਼ ਤਾਂ ਹੈ ਨਹੀਂ ਸੀ। ਮੈਂ ਕਿਹਾ ਵੱਡੇ ਵੀਰ, ਤੈਨੂੰ ਪਤਾ ਹੀ ਨਹੀਂ ਹੈ, ਜਦੋਂ ਸਿੰਘ ਅਰਦਾਸਾਂ ਸੋਧ ਦਿੰਦੇ ਨੇ ਤੇ ਨਿਸ਼ਾਨ ਸਾਹਿਬ ਗੱਡ ਦਿੱਤਾ ਜਾਂਦਾ ਹੈ, ਉਹ ਮੁੜ ਕੇ ਕੋਈ ਉਹਨੂੰ ਪੱਟ ਨਹੀਂ ਸਕਦਾ। ਉਹਦੀ ਇੱਕ ਰਵਾਇਤ ਹੈ, ਉਹਦੀ ਮਰਿਆਦਾ ਹੈ। ਉਹਨੇ ਬੇਅਦਬੀ ਹੋਈ। ਇਹ ਸਾਰਾ ਇੰਟਰਕਨੈਕਟ ਹੈ ਕਿ ਪ੍ਰਸ਼ਾਸਨ ਸਾਰੀਆਂ ਜ਼ਮੀਨਾਂ ਨੂੰ ਇਕੱਠਾ ਕਰਕੇ ਕਿਸੇ ਨੂੰ ਥਾਪਰ ਕੋਲ ਵੇਚਣ ਨੂੰ ਫਿਰਦਾ ਹੈ, ਕਿਸੇ ਦੇ ਸ਼ੋਰੂਮ ਕੱਟਣ ਨੂੰ ਫਿਰਦਾ ਹੈ, ਐਸਸੀਓ ਕੱਟਣ ਨੂੰ ਤੇ ਬੂਥ ਕੱਟਣ ਨੂੰ ਫਿਰਦਾ। ਸਾਰਾ ਰੈਵਨਿਊ ਜਨਰੇਟ ਕਰਨਾ ਚਾਹ ਰਹੇ ਨੇ ਲੀਗਲ ਇਲੀਗਲ ਤਰੀਕੇ ਨਾਲ। ਸਰਕਾਰ ਅੰਨ੍ਹੀ ਹੋਈ ਫਿਰਦੀ ਹੈ। ਇਹ ਵੀ ਭੁੱਲ ਗਈ ਕਿ ਲੋਕਾਂ ਦੀ ਸ਼ਰਧਾ ਦਾ ਕੇਂਦਰ ਕੀ ਹੁੰਦਾ ਹੈ। ਬਾਬਰੀ ਮਸਜਿਦ ਢਾਣ ਵਾਲੇ ਬਾਬਰ ਨੂੰ ਅੱਜ ਤੋਂ ਲੋਕ ਭੁੱਲੇ ਨਹੀਂ ਹੈ ਇਸ ਦੇਸ਼ ਦੇ ਵਿੱਚ, ਤੇ ਤੁਸੀਂ ਗੁਰਦੁਆਰੇ ਢਾਹ ਰਹੇ ਹੋ, ਇੱਥੇ ਸ਼ਿਵ ਮੰਦਰ ਢਾਉਣ ਨੂੰ ਫਿਰਦੇ ਨੇ। ਦੇਖੋ ਲੋਕਾਂ ਦਾ ਅਕੀਦਾ ਹੁੰਦਾ। ਮੈਂ ਬੇਨਤੀ ਕਰਨਾ ਚਾਹੁੰਦਾ ਜ਼ਿਲ੍ਹਾ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਿ ਲੋਕਾਂ ਦੇ ਜਜ਼ਬਾਤਾਂ ਨਾਲ ਖਿਲਵਾੜ ਨਾ ਕਰੋ। ਫਿਰ ਮੁੜ ਕੇ ਦੇਖੋ, ਮੈਂ ਨਾ ਤਾਂ ਮੈਂ ਤੇ ਇਕੱਲੇ ਗੁਰਦੁਆਰੇ ਲਈ ਗੱਲ ਕਰ ਰਿਹਾ, ਨਾ ਮੰਦਰ ਲਈ ਕਰ ਰਿਹਾ। ਅਸੀਂ ਸਰਵ ਧਰਮ ਮਿਲਵਰਤਨ ਦੇ ਦੀ ਇੱਕ ਤਰੀਕੇ ਨਾਲ ਲੜਾਈ ਲੜਨਾ ਚਾਹੁੰਦੇ ਹਾਂ। ਤੇ ਮੈਂ ਜੇ ਇੱਥੇ ਆਇਆ, ਕੱਲ ਬਾਬਾ ਜੀ ਨਾਲ ਮੇਰੀ ਗੱਲ ਹੋਈ ਹੈ, ਤਾਂ ਅਸੀਂ ਡਟ ਕੇ ਨਾਲ ਨਾਲ ਖੜੇ ਹਾਂ ਲੀਗਲੀ ਤੌਰ ਤੇ, ਕਾਨੂੰਨੀ ਤੌਰ ਤੇ, ਜਜ਼ਬਾਤੀ ਤੌਰ ਤੇ ਤੇ ਜ਼ਮੀਨੀ ਤੌਰ ਤੇ। ਉਦੋਂ ਵੀ ਜਿੱਦਣ ਠੰਡੀ ਖੂਹੀ ਹੋਇਆ ਸੀ, ਉਦੋਂ ਵੀ ਦੀਵਾਰ ਦੀ ਉਸਾਰੀ ਕਰਾ ਕੇ ਆਏ ਸੀ। ਉਹ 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 ਬਾਅਦ ਦੀ ਗੱਲ ਹੈ। ਉਹ ਤਰੀਕੇ ਨਾਲ ਜਾਂਦੇ। ਇੱਕ ਉਹਨਾਂ ਨੇ ਪ੍ਰਸ਼ਾਸਨ ਨੇ ਇੱਕ ਮੁਲਾਜ਼ਮ ਚੰਬੜਾਇਆ ਹੋਇਆ, ਉਹ ਜਿੱਥੇ ਜਾਂਦਾ ਅਪਸ਼ਬਦ ਬੋਲਦਾ। ਮੈਂ ਫੇਰ ਹੈਰਾਨ ਰਹਿ ਗਿਆ ਕਿ ਇੱਥੇ ਬਾਬਾ ਜੀ ਦੇ ਇੱਥੇ ਵੀ ਜਦੋਂ ਆਏ ਨੇ ਤੇ ਮਾੜੀ ਤੇ ਵੀ ਬੜਾ ਮੰਦਾ ਬੋਲ ਕੇ ਨੇ। ਮੈਂ ਫੇਰ ਪੁੱਛਿਆ, ਬੰਦਾ ਕੌਣ ਸੀ? ਕਹਿੰਦੇ ਬੰਦਾ ਉਹੀ ਜਿਹੜਾ ਉੱਥੇ ਵੀ ਬੇਅਦਬੀ ਭਰੇ ਸ਼ਬਦ ਬੋਲ ਗਏ ਸੀ ਨਿਸ਼ਾਨ ਸਾਹਿਬ ਬਾਰੇ। ਚਲੋ, ਮੈਂ ਬਾਹਲਾ ਇਹ ਗੱਲ 'ਚ ਨਹੀਂ ਜਾਣਾ ਚਾਹੁੰਦਾ। ਮੈਂ ਤਾਂ ਇਹ ਦੱਸਣਾ ਚਾਹੁੰਦਾ ਸੀ, ਸਰਕਾਰ ਇਹ ਸਾਰੀਆਂ ਜ਼ਮੀਨਾਂ ਤੋਂ ਪੈਸਾ ਕੱਢ ਕੇ ਜਿਹੜੇ ਝੂਠੇ ਵਾਅਦੇ ਕੀਤੇ ਸੀ ਜਾਂ ਸੱਚੇ ਕਰੇ ਸੀ, ਹੁਣ ਉਹਨਾਂ ਉਹਨਾਂ ਤੇ ਲਿਪਾ ਪੋਚੀ ਕਰਨਾ ਚਾਹੁੰਦੀ ਹੈ। ਉਹਦੇ ਲਈ ਸਾਰਾ ਡਰਾਮਾ ਚੱਲ ਰਿਹਾ ਤੇ ਰੁਕਣਾ ਨਹੀਂ ਹੈ। ਸਾਰੇ ਪੰਜਾਬ ਦੇ ਲੋਕਾਂ ਨੂੰ, ਸਾਰੀ ਕਿਸਾਨ ਯੂਨੀਅਨਾਂ ਨੂੰ, ਸਾਰੀ ਧਾਰਮਿਕ ਜਥੇਬੰਦੀਆਂ ਨੂੰ, ਸਿਆਸੀ ਜਥੇਬੰਦੀਆਂ ਨੂੰ ਇੱਕ ਹੋ ਕੇ ਸਰਕਾਰ ਦੇ ਮਨਸੂਬੇ ਤੇ ਪਾਣੀ ਫੇਰਨਾ ਪੈਣਾ, ਕਿਉਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇਸ ਧਰਤੀ ਤੇ ਅੱਜ ਤੱਕ ਧਰਮ ਦੇ ਨਾਂ ਤੇ ਕਦੇ ਦੰਗੇ ਨਹੀਂ ਹੋਏ। ਜਦ ਸਾਰਾ ਦੇਸ਼ ਹੀ ਬਲਦਾ ਹੁੰਦਾ ਤਾਂ ਪੰਜਾਬ ਸ਼ਾਂਤ ਹੁੰਦਾ। ਪੰਜਾਬ ਦੇ ਲੋਕ ਗੁਰੂਆਂ ਪੀਰਾਂ ਦੀ, ਪੈਗੰਬਰਾਂ ਦੀ, ਹਰ ਇੱਕ ਭਾਈਚਾਰੇ ਦੀ ਧਰਤੀ ਹੈ। ਇੱਥੇ ਹਰ ਇੱਕ ਭਾਈਚਾਰਾ, ਹਰ ਇੱਕ ਤਿਉਹਾਰ, ਹਰ ਇੱਕ ਗੁਰਪੁਰਬ, ਦੀਵਾਲੀ, ਦੁਸਹਿਰਾ। ਮੈਂ ਅੱਜ ਹੀ ਗੁੱਗਾ ਮਾੜੀ ਦੇ ਉੱਥੇ ਸੀ, ਇੱਥੇ ਨਾਲ ਪਿੰਡ ਆ ਸਵਾਜਪੁਰ, ਝੰਡੀ ਦੇ ਕੇ ਆਇਆ। ਉਹ ਬੱਸ ਨੇ ਬਾਗੜ ਜਾਣਾ ਜੀ ਰਾਜਸਥਾਨ। ਤੇ ਗੱਲ ਇਹ ਨਹੀਂ ਹੈ, ਤੁਸੀਂ ਇਹਨੂੰ ਛੋਟਾ ਨਾ ਸਮਝਿਓ, ਤੁਸੀਂ ਹੱਥ ਨਾ ਪਾ ਲਿਓ। ਮੈਂ ਫੇਰ ਬੇਨਤੀ ਕਰਨਾ ਚਾਹੁੰਦਾ, ਇਹਨੇ ਵੱਡਾ ਮੁੱਦਾ ਬਣ ਜਾਣਾ, ਸਰਕਾਰ ਨੂੰ ਭੱਜ ਭੱਜਣ ਨੂੰ ਰਾਹ ਨਹੀਂ ਚਾਹੁੰਦਾ। ਤੇ ਮੁਲਾਜ਼ਮਾਂ ਨੂੰ ਬੇਨਤੀ ਕਰਨਾ ਚਾਹੁੰਦਾ, ਹੁਣ ਤੱਕ ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ ਸੀ। ਜੇ ਕੋਈ ਮੁਲਾਜ਼ਮ ਆਏ ਗੁੰਡਾਗਰਦੀ ਦੇ ਭਰੇ ਸ਼ਬਦ ਬੋਲੂਗਾ, ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕਰੂਗਾ, ਜਿਹਦੇ ਬਾਰੇ ਮੈਂ ਕਹਿ ਰਿਹਾ ਸੁਣ ਰਿਹਾ ਹੋਊਗਾ, ਹੁਣ ਸਮਝ ਆ ਗਈ ਹੋਣੀ। ਖੱਬੇ ਸੱਜੇ ਪੁੱਛਦੇ ਹੋ ਕਿ ਕਿਹੋ ਜਿਹੇ ਸ਼ਬਦ ਬੋਲਦੇ ਹੋ, ਇਹ ਸ਼ਬਦ ਨਹੀਂ ਬੋਲਦੇ ਅਸੀਂ, ਅੜਦੇ ਵੀ ਹਾਂ, ਖੜਦੇ ਵੀ ਤੇ ਲੜਦੇ ਵੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।